ਸਿਮਰ ਦੇ ਕੰਮ ਦੱਸਾਂ ਕੀ ਨੇ? ਆ ਦੇਖੋ, ਆ ਸਾਹਮਣੇ ਦੇਖ ਰਹੇ ਹੋਗੇ ਨਾ, ਖੇਤਾਂ ਵਾਲੀ ਸਾਈਡ ਖੜੇ ਆਂਗੇ। ਇਹ ਤੁਹਾਨੂੰ ਆ ਸਾਗ ਤੋੜਨ ਲੱਗ ਰਹੇ ਨੇ ਬਈ, ਸਾਗ ਤੋੜਨ ਲੱਗ ਰਹੇ ਨੇ ਖੇਤਾਂ 'ਚ। ਆ ਜਿਹਦੇ ਏਰੀਏ 'ਚ ਖੇਤ ਨੇ ਬਈ, ਧਿਆਨ ਰੱਖਿਆ ਕਰੋ। ਆ ਦੇਖ, ਆ ਲੱਗ ਰਹੇ, ਦੇਖ। ਬੱਸ ਕਰ ਏ ਏ,
ਆ ਜਾ ਸਿਮਰੀ,
ਕੁੱਟਣਗੇ ਬਹੁਤ।
ਆ ਜਾ ਮਿੱਠੇ, ਬਹੁਤ ਹੈ।
ਦੇਖ, ਹਟਦੀ ਹੈ ਕਿਤੇ? ਦੇਖ ਆ ਬਾਈ, ਆ ਬਾਈ ਚੋਰੀ ਕਰ ਲਈ ਵੀਹ ਰੁਪਿਆਂ ਦੇ ਸਾਗ ਪਿੱਛੇ।
ਚੋਰੀ ਕਰ ਲਈ ਸਾਗ ਦੀ।
ਆ ਦੇਖੋ, ਗੱਡੀ ਤੇ ਹਟਦੀ ਹੀ ਨਹੀਂ ਦੋਨੇ ਇਹ। ਇਹੋ ਜਿਹੇ ਦਾ ਕੰਮ ਇਹ ਕਰਦੀ ਐ। ਨਾ ਮਿਲ ਗਿਆ ਸਬਰ ਹੁਣ?
ਹੋਰ।
ਹੈ, ਆ ਗਿਆ ਸਬਰ?
ਹੋਰ। ਹੋਰ।
ਵੀਹ
ਦਿਖਾਇਆ।
ਦੇਖ।
ਨਾ ਵੀਹ ਰੁਪਿਆਂ ਦੇ ਸਾਗ ਪਿੱਛੇ ਯਾਰ ਕਮਾਲ ਆ।
ਆ ਵੀਹ ਰੁਪਈਆਂ ਦਾ ਪਤਾ ਕਿੰਨਾ ਵਧੀਆ ਸਾਗ ਬਣੂਗਾ ਇਹ।
ਆਹ,
ਤੂੰ ਤਾਂ ਮੰਡੀ ਵਾਲਾ ਸਾਗ ਲਿਆਨਾ ਹੁੰਦਾ ਹੈਗਾ।
ਜੇ ਅਗਲਿਆਂ ਨੇ ਦੇਖ ਲਏ, ਅਗਲਾ ਵੇਚਣ ਜਾਂਦਾ ਹੋਊਗਾ ਵਿਚਾਰਾ।
ਕਿਸੇ ਨੇ ਨਹੀਂ ਦੇਖਿਆ, ਮੇਰੇ ਚਾਰੇ ਪਾਸੇ ਨਹੀਂ ਮੈਂ ਸੀ।
ਚਾਰੇ ਪਾਸੇ ਇਹੋ ਜਿਹੇ ਕੰਮ ਤਾਂ ਇਹ ਕਰਦੀ ਹੈ ਯਾਰ। ਬਾਈ ਧਿਆਨ ਰੱਖਿਓ ਆਪਦਾ, ਮੈਂ ਤੁਹਾਨੂੰ ਲੋਕੇਸ਼ਨ ਦੱਸਤੀ, ਉਹ ਸਾਹਮਣੇ ਘਰ ਹੈ ਬਾਈ।
ਹਾਏ ਨੰਨੂ,
ਜਿਹਦਾ ਵੀ ਖੇਤ ਹੈ ਹਨਾ, ਜੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ, ਧਿਆਨ ਰੱਖਿਆ ਕਰੋ ਬਾਈ, ਠੀਕ ਹੈ? ਪੜ ਪੁੜ ਲਿਓ।
ਸਾਗ ਚੋਰੀ ਕਰਦੇ ਫਿਰਦੇ ਨੇ।
ਹਾਂ, ਕੁੱਟਿਓ ਬਹੁਤ ਬਾਈ। ਚੰਗਾ ਬਾਈ, ਮਿਲਦੇ ਆ ਤੁਹਾਨੂੰ ਨੈਕਸਟ ਲੋਕੇਸ਼ਨ ਤੇ।
ਪਾਲਕ ਵਾਲੀ ਲੋਕੇਸ਼ਨ।
ਸਿਮਰ ਦੇ ਕੰਮ ਦੱਸਾਂ ਕੀ ਨੇ? ਆ ਦੇਖੋ, ਆ ਸਾਹਮਣੇ ਦੇਖ ਰਹੇ ਹੋਗੇ ਨਾ, ਖੇਤਾਂ ਵਾਲੀ ਸਾਈਡ ਖੜੇ ਆਂਗੇ। ਇਹ ਤੁਹਾਨੂੰ ਆ ਸਾਗ ਤੋੜਨ ਲੱਗ ਰਹੇ ਨੇ ਬਈ, ਸਾਗ ਤੋੜਨ ਲੱਗ ਰਹੇ ਨੇ ਖੇਤਾਂ 'ਚ। ਆ ਜਿਹਦੇ ਏਰੀਏ 'ਚ ਖੇਤ ਨੇ ਬਈ, ਧਿਆਨ ਰੱਖਿਆ ਕਰੋ। ਆ ਦੇਖ, ਆ ਲੱਗ ਰਹੇ, ਦੇਖ। ਬੱਸ ਕਰ ਏ ਏ,
ਆ ਜਾ ਸਿਮਰੀ,
ਆਉਣੀ ਆ ਕੰਜਰਾ।
ਕੁੱਟਣਗੇ ਬਹੁਤ।
ਆ ਜਾ ਮਿੱਠੇ, ਬਹੁਤ ਹੈ।
ਦੇਖ, ਹਟਦੀ ਹੈ ਕਿਤੇ? ਦੇਖ ਆ ਬਾਈ, ਆ ਬਾਈ ਚੋਰੀ ਕਰ ਲਈ ਵੀਹ ਰੁਪਿਆਂ ਦੇ ਸਾਗ ਪਿੱਛੇ।
ਚੋਰੀ ਕਰ ਲਈ ਸਾਗ ਦੀ।
ਆ ਦੇਖੋ, ਗੱਡੀ ਤੇ ਹਟਦੀ ਹੀ ਨਹੀਂ ਦੋਨੇ ਇਹ। ਇਹੋ ਜਿਹੇ ਦਾ ਕੰਮ ਇਹ ਕਰਦੀ ਐ। ਨਾ ਮਿਲ ਗਿਆ ਸਬਰ ਹੁਣ?
ਹੋਰ।
ਹੈ, ਆ ਗਿਆ ਸਬਰ?
ਹੋਰ। ਹੋਰ।
ਵੀਹ
ਦਿਖਾਇਆ।
ਦੇਖ।
ਨਾ ਵੀਹ ਰੁਪਿਆਂ ਦੇ ਸਾਗ ਪਿੱਛੇ ਯਾਰ ਕਮਾਲ ਆ।
ਆ ਵੀਹ ਰੁਪਈਆਂ ਦਾ ਪਤਾ ਕਿੰਨਾ ਵਧੀਆ ਸਾਗ ਬਣੂਗਾ ਇਹ।
ਆਹ,
ਤੂੰ ਤਾਂ ਮੰਡੀ ਵਾਲਾ ਸਾਗ ਲਿਆਨਾ ਹੁੰਦਾ ਹੈਗਾ।
ਜੇ ਅਗਲਿਆਂ ਨੇ ਦੇਖ ਲਏ, ਅਗਲਾ ਵੇਚਣ ਜਾਂਦਾ ਹੋਊਗਾ ਵਿਚਾਰਾ।
ਕਿਸੇ ਨੇ ਨਹੀਂ ਦੇਖਿਆ, ਮੇਰੇ ਚਾਰੇ ਪਾਸੇ ਨਹੀਂ ਮੈਂ ਸੀ।
ਚਾਰੇ ਪਾਸੇ ਇਹੋ ਜਿਹੇ ਕੰਮ ਤਾਂ ਇਹ ਕਰਦੀ ਹੈ ਯਾਰ। ਬਾਈ ਧਿਆਨ ਰੱਖਿਓ ਆਪਦਾ, ਮੈਂ ਤੁਹਾਨੂੰ ਲੋਕੇਸ਼ਨ ਦੱਸਤੀ, ਉਹ ਸਾਹਮਣੇ ਘਰ ਹੈ ਬਾਈ।
ਹਾਏ ਨੰਨੂ,
ਜਿਹਦਾ ਵੀ ਖੇਤ ਹੈ ਹਨਾ, ਜੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ, ਧਿਆਨ ਰੱਖਿਆ ਕਰੋ ਬਾਈ, ਠੀਕ ਹੈ? ਪੜ ਪੁੜ ਲਿਓ।
ਸਾਗ ਚੋਰੀ ਕਰਦੇ ਫਿਰਦੇ ਨੇ।
ਹਾਂ, ਕੁੱਟਿਓ ਬਹੁਤ ਬਾਈ। ਚੰਗਾ ਬਾਈ, ਮਿਲਦੇ ਆ ਤੁਹਾਨੂੰ ਨੈਕਸਟ ਲੋਕੇਸ਼ਨ ਤੇ।
ਪਾਲਕ ਵਾਲੀ ਲੋਕੇਸ਼ਨ।